ਦੀਪ ਸਿੱਧੂ ਦੇ ਭਰਾ ਦੇ ਵੱਲੋਂ ਜਿਹੜੀ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਪਰੰਤੂ ਹੜ੍ਹ ਪੀੜਤਾਂ ਦੀ ਮਦਦ ਨੂੰ ਲੈ ਕੇ ਦੂਜੇ ਪਾਸੇ ਉੱਥੇ ਹੀ ਸਰਕਾਰ ਦੇ ਉੱਤੇ ਤਿੱਖੇ ਸਵਾਲ ਤੱਕ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਦੀ ਮਦਦ ਤਾਂ ਸਗੋਂ ਕੀ ਕਰਨੀ, ਸਗੋਂ ਸਾਨੂੰ ਪਾਗਲ ਬਣਾ ਕੇ ਜਾਂਦੇ ਨੇ ਤੇ ਸਰਕਾਰਾਂ ਸਿਰਫ ਉਰੇ, ਸਿਆਸਤਦਾਨ ਸਿਰਫ ਉਰੇ ਜਿਹੜੇ ਕਿ ਫੋਟੋ ਖਿਚਾਉਣ ਲਈ ਆਉਂਦੇ ਨੇ। ਤੇ ਤਿੱਖੇ ਸਵਾਲ ਹੈ ਜਿਹੜੇ ਕਿ ਉਹਨਾਂ ਦੇ ਵੱਲੋਂ ਚੱਕੇ ਜਾ ਰਹੇ ਨੇ। ਤੇ ਉੱਥੇ ਹੀ ਹੜ੍ਹ ਪੀੜਤਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਕਾਫੀ ਪੰਜਾਬ ਭਾਰੀ ਮਾਰ ਝੱਲ ਰਿਹਾ ਹੈ, ਪਰੰਤੂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ। ਤੇ ਉੱਥੇ ਹੀ ਦੀਪ ਸਿੱਧੂ ਦੇ ਭਰਾ ਦੇ ਵੱਲੋਂ ਦੂਜੇ ਪਾਸੇ ਸਰਕਾਰ ਦੇ ਉੱਤੇ ਵੀ ਪਲਟਵਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਗਰਾਊਂਡ ਜ਼ੀਰੋ ਆ ਮੈਂ ਕਹੂੰਗਾ, ਇੱਥੇ ਆ ਕੇ ਪਤਾ ਲੱਗਦਾ ਕਿਵੇਂ ਆ, ਕਿਉਂ ਨਹੀਂ ਹੁਣ ਆਉਂਦੇ ਇੱਥੇ, ਕਿਵੇਂ ਉਹ ਸਿਰਫ ਆਪਦੇ ਕਿਸ਼ਤੀਆਂ 'ਚ ਬਹਿ ਕੇ ਫੋਟੋਆਂ ਕਰਾਉਣ ਨੂੰ ਆਗੇ। ਹੁਣ ਅੱਗੇ ਆਉਣ ਨਾ, ਉਹ ਤਾਂ ਸਵੇਰ ਸਵੇਰ ਆਉਂਦੇ ਆ ਜਾਂ ਕਿਸੇ ਟਾਈਮ ਆਉਂਦੇ ਆ ਕਿ ਇਕੱਠੇ ਹੋ ਕੇ ਆਪਦਾ ਉਹਨਾਂ ਕੋਲੇ ਚੈਨਲਸ ਆਪਦੇ ਹੈਗੇ ਆ, ਸਾਰਾ ਮੀਡੀਆ ਆਪਦਾ ਹੈਗਾ, ਉਸ ਤਰੀਕੇ ਨਾਲ ਉਹ ਆਪਦੇ ਆਪ ਨੂੰ ਪ੍ਰਮੋਟ ਕਰਦੇ ਨਹੀਂ। ਪਰ ਜੇ ਮੈਂ ਅੱਜ ਗੱਲ ਕਰਾਂ ਵੀ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਇਹ ਚੀਜ਼ ਉਹਨਾਂ ਦੀ ਸਮਝਦੇ ਆ ਤੇ ਉਹਨਾਂ ਨੂੰ ਕਿਵੇਂ ਇੱਥੋਂ ਫਟਕਾਰ ਪੈ ਰਹੀ ਆ ਤੇ ਕਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਨੂੰ ਭਲੀ ਭਾਤੀ ਪਤਾ।
ਜੀ, ਜਿਵੇਂ ਕਹਿੰਦੇ ਐਸੇ ਪੰਜਾਬ ਦੇ ਹਮਦਰਦੀ ਅਸੀਂ ਕਹਿ ਦਿੰਦੇ ਆ, ਅੱਜ ਦਿੱਲੀ ਦੇ ਮੁੱਖ ਮੰਤਰੀ ਆਏ ਕੇਜਰੀਵਾਲ ਜੀ, ਦੌਰਾ ਕਰ ਰਹੇ ਆ ਪ੍ਰਭਾਵਿਤ ਦਾ, ਲੱਗਦਾ ਵੀ ਕੁਝ ਦੇ ਕੇ ਜਾਣਗੇ, ਕੋਈ ਪੈਕੇਜ ਲਿਆਏ ਹੋਣਗੇ?
ਨਹੀਂ ਦੇਖੋ, ਪੈਕੇਜ ਕੀ, ਉਹ ਤਾਂ ਬੁੱਧੂ ਬਣਾਉਣ ਆਏ ਆ। ਜਿਵੇਂ ਆ ਪਰਸੋਂ ਇੱਥੇ ਮੁੱਖ ਮੰਤਰੀ ਬਣਾ ਕੇ ਗਿਆ ਹੈਗਾ, ਉਹ ਕੀ ਬਣਾ ਕੇ ਗਿਆ ਵੀ ਪਿੰਡ ਪਹਿਲਾਂ ਹੀ ਕੈਪਚਰ ਕਰ ਲਿਆ ਉਹਨਾਂ ਨੇ, ਆਪਦੇ ਜਿਹੜੇ ਦਿਖਾਉਣ ਦੇ ਜਿਹੜਾ ਨਾਟਕਬਾਜ਼ੀ ਉਹ ਕਰਦਾ ਉਹੀ ਉਹਨਾਂ ਨੇ ਦਿਖਾਈ ਆ ਵੀ ਆਪਦੇ ਹੀ ਲਿਆ ਕੇ ਲੋਕ ਪਿੰਡ 'ਚ ਦਿਖਾਤੇ, ਰੋ ਪਏ, ਉਹਨਾਂ ਦੀ ਮਦਦ ਕਰਤੀ। ਜਿਹੜੇ ਐਕਚੁਅਲ ਪਿੰਡ ਵਾਲੇ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਪਹਿਲਾਂ ਹੀ ਕੈਪਚਰ ਕਰ ਲਿਆ ਸੀਗਾ। ਤੇ ਜਿਹੜੀ ਉਦੋਂ ਤਾਂ ਇੱਥੇ ਐਡਮਿਨਿਸਟ੍ਰੇਸ਼ਨ ਦੀਆਂ 4 ਵੋਟਾਂ ਸੀ ਪਰਸੋਂ ਤਾਂ, ਤੇ ਅੱਜ ਉਹ ਕੱਢ ਕੇ ਲੈ ਗਏ ਤੇ ਇੱਕ ਉਹਨਾਂ ਦੀ ਬੰਦ ਪਈ ਆ, ਕਹਿੰਦੇ ਜੀ ਇਹ ਸਾਡੀ ਤਾਂ ਚੱਲਣ ਯੋਗ ਹਾਲਤ 'ਚ ਹੀ ਨਹੀਂ ਹੈਗੀ। ਫਿਰ ਜੇ ਚੱਲਣ ਯੋਗ ਹਾਲਤ 'ਚ ਨਹੀਂ ਤਾਂ ਉਹਨੂੰ ਲੈ ਕੇ ਕਿਉਂ ਆਏ ਹੋ ਇੱਥੇ, ਸਾਨੂੰ ਬੁੱਧੂ ਬਣਾਉਣ ਨੂੰ ਹੋਗੇ? ਇਹ ਚੀਜ਼ਾਂ ਦੇਖੋ, ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਸਭ ਸਮਝ ਚੁੱਕੇ ਆ ਤੇ ਇਹ ਸਮਝ ਕੇ ਲੋਕ ਆਪ ਮੁਹਾਰੇ ਹੋ ਗਏ ਆ। ਪੰਜਾਬ ਦੇ ਲੋਕੀ, ਜੇ ਪੰਜਾਬ ਦੀ ਆਵਾਮ ਆਪਦੇ ਪੰਜਾਬ ਨਾਲ ਹਮੇਸ਼ਾ ਖੜੀ ਆ, ਇਹੀ ਆ ਵੀ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਕਹਿਤਾ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਫਲਸਫਾ ਦਿੱਤਾ ਵੀ ਆਪਾਂ ਆਪਣਿਆਂ ਨਾਲ ਖੜਨਾ ਤੇ ਆਪਾਂ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਣਾ, ਉਹੀ ਅੱਜ ਇੱਥੇ ਪ੍ਰਤੱਖ ਦੇਖਣ ਨੂੰ ਮਿਲ ਰਿਹਾ।
ਸਿੱਧੂ ਸਾਹਿਬ, ਇਹ ਜਿਹੜੀ ਬੋਟ ਲੈ ਕੇ ਆਏ ਹੋ, ਇਹਦੀ ਕੀਮਤ ਕਿੰਨੀ ਹੈ ਔਰ ਇਹ ਤੁਹਾਨੂੰ ਕੀ ਜ਼ਰੂਰਤ ਪਈ, ਕਿ ਸਰਕਾਰ ਦਾ ਫੇਲੀਅਰ ਹੈ ਕਿ ਵੋਟਾਂ ਤੁਹਾਨੂੰ ਆਪ ਨੂੰ ਲਿਆਉਣੀਆਂ ਪੈ ਰਹੀਆਂ? ਸੀਐਮ ਸਾਹਿਬ ਦੇ ਤਾਂ ਬਹੁਤ ਵੱਡੇ ਦਾਅਵੇ ਸੀ ਕਿ ਹੈਲੀਕਾਪਟਰ ਦੇ ਦਿਆਂਗੇ, ਵੋਟਾਂ ਦੇ ਦਿਆਂਗੇ, ਕੁਕੜੀ ਦੇ ਆਂਡੇ ਤੇ ਫਲਾਣਾ, ਤੇ ਜਿਵੇਂ ਚੁਟਕਲੇਬਾਜ਼ੀ ਕਰਦੇ ਨੇ, ਇਹਦੇ ਤੇ ਤੁਹਾਡਾ ਕੀ ਆਨਸਰ ਹੈ? ਵੋਟ ਦੀ ਕੀਮਤ ਔਰ ਆਪਦੇ ਕੋਲੋਂ ਲਿਆਉਣੀਆਂ ਪੈ ਰਹੀਆਂ, ਕਿ ਸਰਕਾਰ ਦਾ ਫੇਲੀਅਰ ਹੈ?
ਨਹੀਂ ਦੇਖੋ, ਇਹ ਚੀਜ਼ ਦਾ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੇ ਐਨਡੀਆਰਐਫ ਦੀਆਂ 2 ਬੋਟਾਂ, ਤੀਸਰੀ ਜਿਹੜੀ ਇੱਥੋਂ ਦੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਬੋਟ ਆ, ਉਹ ਕਹਿੰਦੇ ਸਾਡੀ ਚੱਲਣਯੋਗ ਹਾਲਤ 'ਚ ਨਹੀਂ। ਤੇ ਇਹ ਬੋਟ ਅਸੀਂ, ਜੇ ਮੈਂ ਗੱਲ ਕਰਾਂ, ਅਸੀਂ ਬਾਏ ਨਹੀਂ ਕੀਤੀ, ਅਸੀਂ ਖਾਲਸਾ ਏਡ ਵਾਲਿਆਂ ਤੋਂ ਹੈਲਪ ਲਈ ਹੈਗੀ, ਉਹਨਾਂ ਨੇ ਸਾਨੂੰ ਇਹ ਬੋਟ ਅਰੇਂਜ ਕਰਾ ਕੇ ਦਿੱਤੀ ਹੈਗੀ। ਕਿਉਂਕਿ ਜੇ ਆਪਣੀਆਂ ਦੇਖੀਏ ਬਹੁਤ ਆਰਗੇਨਾਈਜੇਸ਼ਨਸ ਆ ਪੰਜਾਬ 'ਚ ਜਿਹੜੀਆਂ ਕੰਮ ਕਰ ਰਹੀਆਂ, ਕੋਈ ਵੱਧ ਸਮਰੱਥਾ ਕਈਆਂ ਕੋਲੇ, ਕਈਆਂ ਕੋਲੇ ਨਹੀਂ ਹੈਗੀ, ਪਰ ਜੇ ਆਪਾਂ ਕਹਿ ਲਈਏ ਜਜ਼ਬਾ ਬਹੁਤ ਆ ਪੰਜਾਬੀਆਂ 'ਚ।
ਪਰਸੋਂ ਭਗਵੰਤ ਮਾਨ ਇੱਥੇ ਆਇਆ, ਸੱਤ ਵੋਟਾਂ ਇਹ ਆਈਆਂ ਵਾ ਔਰ ਇੱਕ ਦਿਨ ਪਹਿਲਾਂ ਸ਼ਾਮ ਨੂੰ ਆ ਗਈਆਂ ਸੀ, ਇੱਥੇ ਹੀ ਸੀ।
ਹਾਂ। ਹੂੰ
ਉਹਨਾਂ ਨੇ ਆ ਕੇ ਸਾਰੀ ਤਿਆਰੀ ਕਰਨੀ ਸ਼ੁਰੂ ਕਰਤੀ। ਪਰਸੋਂ ਭਗਵੰਤ ਮਾਨ ਜਦੋਂ ਆਇਆ ਤੇ 8 ਵਜੇ ਇਸ ਰਸਤੇ ਤੇ ਪੁਲਿਸ ਹੀ ਪੁਲਿਸ ਲੱਗ ਗਈ, ਕਿਸੇ ਨੂੰ ਇੱਧਰ ਆਉਣਾ ਜਾਣਾ ਬੰਦ ਕਰਤਾ। ਆ ਲੰਗਰਾਂ ਦੇ ਜਿਹੜੇ ਬੈਨਰ ਲੱਗੇ ਸੀ ਲੋਕਾਂ ਦੇ, ਉਹ ਵੀ ਲੁਹਾਤੇ ਉਹਨਾਂ ਨੇ।
ਹੂੰ
ਔਰ ਜਿਹੜਾ ਰਾਸ਼ਨ ਲੋਕ ਲੈ ਕੇ ਆਏ, ਉਹਨਾਂ ਨੂੰ ਪਿੱਛੇ ਹਸੈਨੀ ਵਾਲੇ ਤੋਂ ਪਿੱਛੇ ਮੋੜਤਾ।
ਹੂੰ ਹੂੰ
ਆਖਰਕਾਰ ਉਹ ਲੋਕ ਪਰੇਸ਼ਾਨ ਹੋਏ 4 ਵਜੇ ਤੱਕ।
ਹੂੰ
ਇੱਥੇ 12 ਵਜੇ, 1 ਵਜੇ ਭਗਵੰਤ ਮਾਨ ਆਇਆ ਤੇ 2.5 3 ਘੰਟੇ ਉਹਨੇ ਵੋਟਾਂ ਦੇ ਉੱਤੇ, ਜਿਹੜੀਆਂ ਸਰਕਾਰੀ ਵੋਟਾਂ ਸੀ, ਫੋਟੋਆਂ ਖਿੱਚੀਆਂ, ਬਸ Video ਬਣਾਈਆਂ। ਜਿਹੜੀ ਉਹ ਬੀਬੀ ਨੇ ਡਰਾਮਾ ਕੀਤਾ ਨਾ ਰੋ ਕੇ, ਉਹ ਵੀ ਇਸੇ ਪਿੰਡ 'ਚ ਕੀਤਾ। ਪਿੰਡ ਵਾਲੇ ਟੋਟਲ ਵਿਰੋਧ ਕਰ ਰਹੇ ਸੀ, ਅਸੀਂ ਕੋਲੇ ਸੀ ਔਰ ਪਿੰਡ ਵਾਲਿਆਂ ਨੂੰ ਧੱਕ ਕੇ ਪ੍ਰਸ਼ਾਸਨ ਨੇ ਪਾਸੇ ਕਰਤਾ।
ਉਹ
ਪੇਡ ਬੰਦੇ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਖਲਿਆਰ ਕੇ ਉਹਨਾਂ ਨੂੰ ਸ਼ੋਅ ਕੀਤਾ ਕਿ ਪਿੰਡ ਵਾਲਿਆਂ ਨਾਲ ਭਗਵੰਤ ਮਾਨ ਦੀ ਗੱਲਬਾਤ ਹੋਈ।
ਤੇ ਬਾਬਾ ਜੀ, ਉਹ ਜਿਹੜੀ ਬੀਬੀ ਹੈ, ਉਹਨਾਂ ਦੀ ਮੈਂ ਹੁਣੇ Interview ਕਰ ਰਿਹਾ ਸੀ।
ਮੈਂ
ਕੋਈ ਚੇਅਰਮੈਨ ਆਏ ਨੇ ਸੰਗਰੂਰ ਤੋਂ, ਆਏ ਸਰਕਾਰ ਵੱਲੋਂ ਨੇ, ਔਰ ਉਹ ਬੀਬੀ ਪਿੱਛੇ ਪਿੱਛੇ ਲੁਕਦੀ ਫਿਰਦੀ ਸੀ। ਉਹ ਬੀਬੀ ਹੁਣ ਵੀ ਇੱਥੇ ਫਿਰ ਰਹੇ ਨੇ।
ਹੁਣ ਵੀ ਅੱਜ ਵੀ ਆਈ ਉਹ।
ਉਹ ਹਾਂਜੀ, ਗੱਲ ਕੁਐਸਚਨ ਲੈ ਲਓ। ਉਹ ਬੀਬੀ ਹੁਣ ਵੀ ਇੱਥੇ ਹੀ ਘੁੰਮ ਰਹੇ ਨੇ ਔਰ ਮੈਂ ਉਹਨਾਂ ਦੀ Interview ਕਰਨ ਲੱਗਾ ਚੇਅਰਮੈਨ ਸਾਹਿਬ ਦੀ, ਤੇ ਬੀਬੀ ਪਿੱਛੇ ਪਿੱਛੇ ਹੋ ਰਹੇ ਸੀ, ਕਿਉਂਕਿ ਬੀਬੀ ਜੀ ਮੈਨੂੰ ਲੱਗਦਾ ਸ਼ਰਮਿੰਦਾ ਮਹਿਸੂਸ ਕਰ ਰਹੇ। ਭਗਵੰਤ ਮਾਨ ਜੀ ਜਿਹੜਾ ਰੋ ਰਹੇ ਸੀ, ਇਹ ਤੁਹਾਡੇ ਇਕੱਲੀ ਡਰਾਮੇਬਾਜ਼ੀ ਸੀ ਜਾਂ ਬਹੁਤ ਜ਼ਿਆਦਾ ਉਹਨਾਂ ਨੂੰ ਵਿਰਾਗ ਆ ਰਿਹਾ ਸੀ ਪੰਜਾਬ ਪ੍ਰਤੀ? ਇਹਨਾਂ ਥੋੜਾ ਜਿਹਾ ਜਵਾਬ।
ਦੇਖੋ, ਭਗਵੰਤ ਮਾਨ ਇੱਕ ਕਲਾਕਾਰ ਆ।
ਹਾਂਜੀ
ਕਲਾਕਾਰੀ ਵਿੱਚ ਕਈ ਵਾਰੀ ਅੱਖਾਂ 'ਚੋਂ ਅਥਰੂ ਵਿਖਾਉਣੇ ਪੈਂਦੇ ਡਰਾਮੇਬਾਜ਼ੀ ਕਰਕੇ।
ਹਾਂਜੀ।
ਉਹੋ ਹੀ ਚੀਜ਼ ਉਹ ਅੱਜ ਪੰਜਾਬ ਦੇ ਲੋਕਾਂ ਦੇ ਨਾਲ, ਮੈਂ ਕਹੂੰ, ਇੱਕ ਕੋਝਾ ਮਜ਼ਾਕ ਕਰ ਰਿਹਾ ਉਹ।
ਹੂੰ
ਇੱਕ ਤਰੀਕੇ ਨਾਲ ਲੋਕ ਡੁੱਬ ਰਿਹਾ, ਨੀਰੋ ਬੰਸਰੀ ਵਜਾ ਰਿਹਾ ਹਨਾ, ਇਹ ਸੜ ਰਹੇ ਲੋਕ ਵਿਚਾਰੇ ਡੁੱਬ ਰਹੇ ਆ, ਉਹ ਆ ਕੇ ਇੱਥੇ ਪਿਕਨਿਕ ਮਨਾ ਰਿਹਾ ਉਹ।
ਹੂੰ ਹੂੰ ਹੂੰ
ਚਾਹੀਦਾ ਇਹ ਸੀ ਕਿ ਚਲੋ ਯਾਰ, ਪਹਿਲਾਂ ਨਹੀਂ ਕੁਝ ਕਰ ਸਕੀ ਸਰਕਾਰ, ਹੁਣ ਹੀ ਹਰ ਜਗ੍ਹਾ ਦੇ ਉੱਤੇ ਸਰਕਾਰ ਵੱਲੋਂ ਕੈਂਪ ਲਾਏ ਜਾਂਦੇ, ਇਹਨਾਂ ਲੋਕਾਂ ਨੂੰ ਕੱਢ ਕੇ ਕੈਂਪਾਂ ਦੇ ਵਿੱਚ ਛੱਡਿਆ ਜਾਂਦਾ।
ਮੈਂ ਗੱਲ ਇਹ ਕਰਦੇ ਤੁਹਾਡੀ।